ਸਾਨੂੰ ਨਾ ਚਾਰ ਸਾਲ ਹੋ ਗਏ ਆਉਂਦੇ ਜਾਂਦੇ ਨੂੰ। ਗੱਲ ਇਹ ਹੁੰਦੀ ਹੈ ਕਿ ਬੱਸਾਂ ਵਾਲੇ ਬੱਸ ਰੋਕਦੇ ਨੇ। ਉਹਨਾਂ ਨੂੰ ਇਹ ਹੈ ਕਿ ਇਹ ਆਧਾਰ ਕਾਰਡ ਵਾਲੀ ਬੀਬੀਆਂ ਨੇ, ਇਹਨਾਂ ਨੇ ਕਿਰਾਇਆ ਦੇਣਾ ਨਹੀਂ, ਸਾਡਾ ਕਿਰਾਇਆ ਨਿਕਲਣਾ ਨਹੀਂ। ਕਿਉਂ? ਕਿਉਂਕਿ ਹੁਣ ਬੱਸ ਜਿਹੜੇ ਸਰਕਾਰੀ ਬੱਸ ਵਾਲੇ ਆ, ਉਹਨਾਂ ਤੋਂ ਸਰਕਾਰ ਪੈਸਾ ਦਿੰਦੀ ਹੈ ਤੇ ਆਧਾਰ ਕਾਰਡ ਜਿਹੜਾ ਲਾਗੂ ਕਰਿਆ, ਉਹ ਵੀ ਸਰਕਾਰ ਨੇ ਲਾਗੂ ਕਰਿਆ ਕੁੜੀਆਂ ਦੀ ਸਹੂਲਤਾਂ ਲਈ, ਠੀਕ ਹੈ ਜੀ। ਹੁਣ ਇਹ ਲੋਕ ਕਿਆ ਕਰਦੇ ਨੇ, ਇਹ ਬੱਸ ਜਾਂ ਤਾਂ ਉਰੇ ਖੜਾ ਲੈਂਦੇ ਨੇ ਤੇ ਤਾਕੀ ਬਾਰੀ ਖੋਲ੍ਹਦੇ ਨੇ, ਜਾਂ ਖੜਾਉਣਗੇ ਉਹ ਪੁਲ ਦੇ ਜਿਹੜਾ ਇੱਧਰ ਪੈਟਰੋਲ ਪੰਪ ਆ ਉਹਦੇ ਪਿੱਛੇ, ਜਾਂ ਉਹ ਪੈਟਰੋਲ ਪੰਪ ਦੇ ਅੱਗੇ। ਇਹਨਾਂ ਨੇ ਕਦੀ ਵੀ ਬੱਸ ਸਟੈਂਡ ਪਰ ਬੱਸ ਲਾਣੀ ਨਹੀਂ ਹੈਗੀ, ਠੀਕ ਹੈ। ਜੇ ਅਸੀਂ ਉਰੇ ਵੀ ਖੜਦੇ ਆ ਨਾ, ਜੇ ਅਸੀਂ ਉਹਨਾਂ ਨੂੰ ਕਹੀਏ ਕਿ ਹਾਂ ਕਿ ਬੱਸ ਖੋਲ ਦੋ, ਖੋਲ ਦੋ, ਕਿਉਂਕਿ ਸਰ ਸਾਨੂੰ ਵੀ, ਅਸੀਂ ਪੜ੍ਹੇ ਲਿਖੇ ਬੰਦੇ, ਸਾਨੂੰ ਵੀ ਇੰਨੀ ਸਮਝ ਹੈਗੀ ਜੇ ਬੱਸ ਭਰੀ ਹੋਈ ਹੈ ਅਸੀਂ ਹੱਥ ਨਹੀਂ ਪਾਣਾ, ਜੇ ਬੱਸ ਖਾਲੀ ਹੈ ਅਸੀਂ ਚੜ੍ਹ ਜਾਂਦੇ ਹਾਂ, ਠੀਕ ਹੈ। ਤੇ ਸਾਨੂੰ ਵੀ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ ਹੈ। ਅਸੀਂ ਉਸ ਦਿਨ ਪਠਾਨਕੋਟ ਵਾਲੀ ਡਿਪੂ ਦੀ ਬੱਸ ਸੀਗੀ, ਅਸੀਂ ਉਹਨੂੰ ਕਿਹਾ ਕਿ ਤਾਕੀ ਖੋਲ ਦਿਓ ਭਾਜੀ ਕਿ ਅਸੀਂ ਚੜ੍ਹ ਜਾਈਏ। ਬਹੁਤ ਸਾਰੇ ਲੋਕ ਸੀਗੇ, ਉਹਨੇ ਕਿਹਾ ਅਸੀਂ ਬੱਸ ਖੋਲ੍ਹਣੀ ਨਹੀਂ, ਤਾਕੀ ਖੋਲ੍ਹਣੀ ਨਹੀਂ ਅਸੀਂ। ਫਿਰ ਅਸੀਂ ਹਾਰ ਕੇ ਸਾਨੂੰ ਜਿਵੇਂ ਸਿੱਖਿਆ ਦਿੱਤੀ ਗਈ ਹੈ ਕਿ ਜੇ ਕੁਝ ਇੱਦਾਂ ਦਾ ਹੋਵੇ ਤੁਸੀਂ ਵੀਡੀਓ ਬਣਾ ਲਓ, ਤੇ ਮੈਂ ਬੱਸ ਦੇ ਸਾਹਮਣੇ ਖੜ੍ਹ ਕੇ ਤੇ ਨੰਬਰ ਪਲੇਟ ਦੀ, ਬੱਸ ਦੀ ਤੇ ਬੱਸ ਦੇ ਡਿਪੂ ਦੀ ਤੇ ਕੰਡਕਟਰ ਦੀ ਵੀਡੀਓ ਬਣਾਈ। ਅੱਗੋਂ ਉਹਨਾਂ ਨੇ ਵੀ ਸਾਡੀ ਵੀਡੀਓ ਬਣਾਈ ਤੇ ਉਹ ਜਿੱਦ ਪਰ ਅੜ ਗਏ ਕਿ ਅਸੀਂ ਬੱਸ ਖੋਲ੍ਹਣੀ ਨਹੀਂ। ਤੇ ਠੀਕ ਹੈ, ਜੇ ਉਹਨਾਂ ਨੇ ਇਹ ਗੱਲ ਕਹੀ ਫਿਰ ਅਸੀਂ ਵੀ ਅੜ ਗਏ ਕਿ ਨਹੀਂ ਬਾਈ, ਹੁਣ ਅਸੀਂ ਬੱਸ ਤੋਂ ਹਟਣਾ ਨਹੀਂ, ਇਹ ਰੋਜ਼ ਦਾ ਕੰਮ ਹੈ। ਕਿਉਂਕਿ ਸਰ ਮੇਰੇ ਆਉਣ ਤੋਂ ਪਹਿਲਾਂ ਅਸੀਂ ਜਿਵੇਂ ਖੜ੍ਹੇ ਸੀਗੇ, ਉਹ ਬੱਸ ਤੋਂ ਆਉਣ ਤੋਂ ਪਹਿਲਾਂ ਚਾਰ ਬੱਸਾਂ ਲੰਘ ਕੇ ਗਈਆਂ, ਕਿਸੇ ਨੇ ਸਾਨੂੰ ਚੜਾਇਆ ਨਹੀਂ ਹੈਗਾ। ਤੇ ਬਾਅਦ 'ਚ ਉੱਥੇ ਹੀ ਇਕੱਠ ਹੋ ਜਾਂਦਾ। ਫਿਰ ਬਾਅਦ 'ਚ ਫਿਰ ਡਰਾਈਵਰ ਕਹਿੰਦੇ ਨੇ ਨਹੀਂ ਨਹੀਂ, ਕੁਰਾਲੀ ਤਾਂ ਬਹੁਤ ਭੀੜ ਆ, ਬਾਰੀਆਂ ਨਾ ਖੋਲ੍ਹੋ। ਜੇ ਤੁਸੀਂ ਹਰ ਇੱਕ ਬੱਸ ਵਾਲਾ ਦਸ ਪੰਜ ਬੰਦੇ ਲੈ ਕੇ ਜਾਓਗੇ ਤੇ ਕਦੀ ਕੁਰਾਲੀ ਭੀੜ ਹੋ ਗਈ।
ਬਿਲਕੁਲ ਬਿਲਕੁਲ।
ਠੀਕ ਹੈ, ਤਾਂ ਕਰਕੇ ਅਸੀਂ ਉਸ ਦਿਨ ਜਾਮ ਲਾਇਆ ਸੀਗਾ ਤੇ ਬੱਸ ਵਾਲੇ ਕਹਿੰਦੇ ਕਿ ਬਵੰਜਾ ਸੀਟਾਂ। ਸਰ ਦੇਖੋ, ਕੁਰਾਲੀ ਕੁਰਾਲੀ ਦੇ ਬੰਦਿਆਂ ਜੋਗਾ ਬਵੰਜਾ ਸੀਟ ਨਹੀਂ ਹੁੰਦੀ ਹੈਗੀ। ਜੇ ਪਹਿਲਾਂ ਅਸੀਂ ਕੁੜੀਆਂ ਪੈਸੇ ਦਿੰਦੀਆਂ ਤੀਆਂ ਤਦ ਤਾਂ ਅਸੀਂ ਬੱਸਾਂ 'ਚ ਲੜ ਲੜ ਕੇ ਵੀ ਗਈਆਂ, ਠੀਕ ਹੈ।